ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਤਿੰਨੇ ਜਿਹੜੀਆਂ ਚੰਗੇ ਰਿਕਾਰਡ ਵਾਲੀਆਂ ਤੁਹਾਨੂੰ ਦਿਖਾਉਣੀਆਂ ਵਾ। ਭਾਰੇ ਪੱਲੇ ਦੀਆਂ ਮੱਝਾਂ ਜਿਹੜੀਆਂ ਸਾਰੀਆਂ ਤੁਹਾਨੂੰ ਦਿਖਾਉਣੀਆਂ।
ਇਹ ਯਾਰ ਖਿੱਚ।
ਤੇ ਬਾਕੀ ਸੂਈਆਂ ਸਵਾਈਆਂ ਵਾ, ਸਾਰੀਆਂ ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਇੱਕ ਗਾਂ ਵੀ ਐਂਡ ਤੇ ਹੌਲੇ ਭਾਅ 'ਚ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ,
ਤੇ ਅੱਜ ਸਾਰੀਆਂ ਨੀਲੀ ਦੀਆਂ ਇਕੱਠੀਆਂ ਕਰ ਲਈਆਂ?
ਸਾਰੀਆਂ ਨੀਲੀਆਂ ਕਰਤੀਆਂ ਅੱਜ।
ਠੀਕ ਆ।
ਹਾਂ ਹਾਂ, ਆਹ ਵੇਖੋ ਵੈਰਾਈਟੀ ਕਿਤੇ ਰੱਬ ਨੇ ਦਿੱਤੀ ਆ।
ਇੱਕ ਕੋਈ ਨੀਲੀ ਮੀਣੀ ਆ ਤੇ ਕੋਈ ਤੇ ਹੈ ਨਾ।
ਪਹਿਲੀ ਵਾਰ ਮੈਂ ਜੋ ਵਪਾਰ ਕਰਨੇ ਨਾ, ਪਿਓਰ ਸਿੰਗਾਂ ਵਾਲੀ, ਚਿੱਟੇ ਸਿੰਗਾਂ ਵਾਲੀ ਪਹਿਲੀ ਵਾਰ ਲਿਆਂਦੀ ਮੈਂ।
ਅੱਛਾ, ਚਿੱਟੇ ਸਿੰਗ ਆ ਤੇ ਬੜੀ ਖੂਬਸੂਰਤ ਤੇ ਸੋਹਣੀ ਬੱਜੀ ਲੱਗਦੀ ਆ,
ਬਹੁਤੇ ਚਿੱਟੇ ਸਿੰਗ ਜਿਵੇਂ ਪਹਿਲੀ ਵਾਰ ਚਿੱਟੇ ਸਿੰਗਾਂ ਵਾਲੀ, ਦੋਵੇਂ ਸਿੰਗ ਚਿੱਟੇ ਪਹਿਲੀ ਵਾਰ ਇਦਾਂ ਹੁੰਦੇ ਜੀ।
ਤੇ ਅੱਖਾਂ ਵੀ ਬਿੱਲੀਆਂ ਪੂਰੀਆਂ ਦੋਵੇਂ। ਤੇ ਇਹ ਆ ਵੀ ਪੂਰੀ ਖੂਬਸੂਰਤ ਆ ਵੀ ਜਿਹੜੇ ਕਿਸੇ ਨੇ ਸ਼ੌਂਕ ਨਾਲ ਵੈਸੇ ਘਰੇ ਰੱਖਣੀ ਵੀ ਮੂਰਤ ਬੱਜੀ ਵੱਖਰੀ ਲੱਗੇ।
ਖਾਣੀ ਵੀ ਚਿੱਟੇ ਜੀ। ਹਾਂ, ਆ ਵੀ ਪੁੱਤ। ਹਾਂਜੀ,
ਤੇ ਪਹਿਲਾਂ ਕਿਹੜੀ ਵਿਖਾ ਰਹੀ ਹੈ ਫਿਰ?
ਇਹ ਮੀਣੀ ਭਾਜੀ ਵੀਹ ਪੰਜੀ ਦਿਨ ਪਹਿਲੋਂ ਸੂਈ ਜੇ, ਮਹੀਨਾ ਹੀ ਆਪਾਂ ਕਹਿੰਦੇ ਆ ਇਹਨੂੰ।
ਅੱਛਾ ਅੱਛਾ
ਅੱਜ ਦਸ ਦਿਨ ਹੋ ਗਏ ਬੱਚਾ ਮਤਲਬ ਮਰਿਆ, ਸੂਈ ਮਤਲਬ ਦਿੱਤਾ ਇਹਨੇ ਵੀਹ ਦਿਨ ਪਹਿਲੋਂ।
ਅੱਛਾ, ਚਲੋ ਮਹੀਨੇ ਦਾ ਬੱਚਾ ਵੈਸੇ ਮਾਰੀ ਜਾਂਦਾ ਉਦਾਂ ਹੀ।
ਹਾਂ, ਤੇ ਵੀਹ ਪੰਜੀ ਦਿਨ ਪਹਿਲੋਂ ਸੂਈ ਜੇ। ਦੇਖੋ ਦੁੱਧ ਹੁਣ ਆਊਗਾ, ਦੁੱਧ ਤੇ ਦੁੱਧ ਤੇ ਹੌਲੀ ਹੌਲੀ ਆਊ, ਜੋ ਦਿਨ ਪੂਰੇ ਹੋ ਗਏ ਮੰਨ ਲਓ ਇਹਦੇ।
ਠੀਕ ਹੈ। ਅੱਛਾ,
ਹੁਣ ਦੁੱਧ ਛੇ ਸੱਤ ਕਿਲੋ, ਆਪਾਂ ਛੇ ਕਿਲੋ ਕਰਕੇ ਦੇਵਾਂਗੇ।
ਤੋਰੋ ਫਿਰ।
ਬਸ ਦਿਨ ਦੇ ਦਸ ਦਿਨ ਹੋ ਗਏ ਨੂੰ ਕੀਤੀ ਨੂੰ ਕੰਮ ਇਹ, ਪੰਜ ਸੱਤ ਦਸ ਦਿਨ ਹੋਰ ਵੀਹ ਦਿਨ ਰਹਿ ਗਏ ਮੰਨ ਲਓ।
ਅੱਛਾ,
ਦੁੱਧ ਤੇਰਾਂ ਤੇਰਾਂ ਕਿਲੋ ਚੋਇਆ ਜਿਹਨਾਂ ਗਰੰਟੀ ਘਰ ਵਾਲੇ ਦਿੰਦੀ ਜਾਂਦੇ ਭਾਈ।
ਇਹ ਆ ਵੀ ਕਹਿੰਦੇ ਵੀ
ਜਿੱਦਣ ਦੁੱਧ ਤੇ ਆ ਗਈ, ਝੋਟੇ ਨੇ ਮਾੜੀ ਝੋਟੀ ਜੀ ਮਾਰਦੀ ਸੀ।
ਹਾਂਜੀ,
ਵੀਹ ਪੰਜੀ ਦਿਨ ਪਹਿਲੋਂ
ਇੱਕ ਮਹੀਨਾ ਜਿਹੜਾ ਪਹਿਲਾਂ ਸੂਪੀ ਹੈ ਮੱਝ,
ਮੀਣੀ ਜੇ
ਹੁਣ ਛੇ ਸੱਤ ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ।
ਭਾਈ ਦੁੱਧ ਤੇ ਆਉਣੀ ਹੌਲੀ ਹੌਲੀ। ਝੋਟਾ ਮਾਲੀ ਬੜਾ ਤਗੜਾ ਨਾ ਕੋ, ਮਾਲੀ ਬੜਾ ਤਗੜਾ ਤੇ ਨਿਕਲੀ ਝੋਟ ਮਾਰਦੀ ਕਿਤੇ ਤਾਂ ਵੀਹ ਪੰਜੀ ਦਿਨ ਪਹਿਲੋਂ ਸੂਬੀ ਜਾਂਦਾ
ਹਾਂ, ਦੇਖ ਸਕਦੇ ਹਵਾਨਾ ਜਿਹੜਾ ਤੇ ਥਣ ਵੀ ਇਹਦੇ ਦੇਖ ਸਕਦੇ ਆ ਲਾਗੇ ਤੋਂ। ਤੇ ਕਿੰਨਾ ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ। ਜੇ ਤੇ ਮੰਨ ਲਓ ਹੁਣ ਹੁਣ ਦੁੱਧ ਆਪਾਂ ਛੇ ਕਿਲੋ ਤੋਂ ਬਾਹਰ ਹੋਊਗਾ, ਆਪਾਂ ਛੇ ਦੀ ਗਰੰਟੀ ਦੇਵਾਂ ਭਾਈ, ਛੇ ਦੁੱਧ ਵੱਧ ਹੋਊਗਾ।
ਅੱਛਾ
ਹਾਂ, ਇਹ ਨਹੀਂ ਆਪਾਂ ਅੱਠ ਨੌ ਕਿਲੋ ਕਹਿ ਦਈਏ, ਦੁੱਧ ਗਿਆਰਾਂ ਬਾਰਾਂ ਕਿਲੋ ਕਰੂਗੀ ਇਹ।
ਅੱਛਾ,
ਹੁਣ ਆਪਾਂ ਮੁੱਲ ਤੇ ਭਾਵੇਂ ਦੁੱਧ ਹੁੰਦਾ ਨੌ ਦਸ ਕਿਲੋ, ਭਾਵੇਂ ਸੱਤਰ ਪਝੱਤਰ ਕਰ ਲੈਂਦੇ।
ਹਾਂਜੀ, ਹਾਂ,
ਹੁਣ ਆਪਾਂ ਦੇਣੀ ਹਾਂ ਨਾ ਛਪੰਜਾ ਹੀ ਦੇਣੀ, ਜਿਹੜੀ ਸੌ ਦੋ ਸੌ ਛੋਟ ਲਾ ਕੰਮ ਹੋਣਾ ਫਿਰ।
ਅੱਛਾ।
ਨਿੱਕੇ ਨਿੱਕੇ ਮੁੱਲ ਕਰਨੇ, ਫਿਰ ਛੋਟ ਦਾ ਕੰਮ
ਇਹ ਆ ਵੀ ਇਹਨੇ ਸਾਰਾ ਸਿਆਲ ਦੁੱਧ ਚਵਾਈ ਜਾਣਾ ਵਾ ਤੇ ਫੇਰ ਬਾਅਦ ਚ ਉਹਨੇ ਦੀ ਵੇਚ ਜਾਣੀ ਥੋੜਾ ਬਹੁਤਾ ਉੱਪਰ ਥੱਲੇ ਕਰਕੇ।
ਸਾਰਾ ਸਿਆਲ। ਹਾਂ,
ਤੇ ਆਹ ਦੇਖ ਸਕਦੇ ਜੇ ਥੱਲੇ ਸਫਾਈ ਜਾਂ ਜਿੰਨੀ ਵੀ ਆ।
ਵੇਖੋ ਭਾਈ, ਲੇਵਾ ਵੇਖੋ। ਹਾਂ, ਇਹ ਤੋਂ ਭਾਈ ਦੋ ਸੌ ਦਾ ਛੋਟ ਦਾ ਕੰਮ ਭਾਈ ਹੋਣਾ। ਮੁੱਲ ਛੋਟੇ ਨਹੀਂ, ਮੈਂ ਕੋਈ ਸੱਠ ਨਹੀਂ, ਪੈਂਹਠ ਨਹੀਂ ਕੋਈ ਮੰਗਿਆ ਦਾ, ਸੱਤਰ ਨਹੀਂ ਮੰਗਿਆ, ਸਿਰਫ ਨਿੱਕੇ ਨਿੱਕੇ ਮੁੱਲ ਕੀਤੇ ਜੀ।
ਹਾਂਜੀ, ਤੇ ਬਾਕੀ ਹੈਗੇ ਵੀ ਨੀਲੀ ਦੀ ਮੱਝ ਆ ਤੇ ਹੈਗੀ ਵੀ ਮੀਣੀ ਆ। ਤੇ ਹੁਣ ਇੱਕ ਆਹ ਤੁਹਾਨੂੰ ਮੱਝ ਦਿਖਾਉਣੀ ਆ, ਇਹਦਾ ਖੂਬਸੂਰਤੀ ਦਾ ਮੁੱਲ ਆ ਜਿਹੜਾ ਸਾਰਾ ਜੋ ਵੀ ਹੋਣਾ ਵਾ। ਥਣ ਦੇ ਇੱਕ ਵਾਰੀ ਦੇਖ ਸਕਦੇ, ਥੋੜਾ ਡਰਦੀ ਆ ਸਾਡੇ ਤੋਂ।
ਥਣ ਦੋ ਚਿੱਟੇ ਜੇ ਤੇ ਦੋ ਕਾਲੇ ਜੇ।
ਦੋ ਥਣ ਚਿੱਟੇ ਤੇ ਦੋ ਹੀ ਕਾਲੇ ਆ।
ਤੇ ਸਿੰਗ ਭਾਜੀ ਤੁਸੀਂ ਜਦੋਂ ਰੋਜ਼ ਵੀਡੀਓ ਪਾਉਂਦੇ ਆ, ਪਹਿਲੀ ਵਾਰ ਮੈਂ ਸਿੰਗ ਵੇਖੇ ਚਿੱਟੇ ਨੇ।
ਚਿੱਟੇ ਸਿੰਗ ਜਿਹੜੇ ਮੱਝਾਂ ਦੇ ਆ ਦੇਖ ਸਕਦੇ, ਤੇ ਅੱਖਾਂ ਦੋਵੇਂ ਇੱਕੋ ਜਿਹੀਆਂ ਬਿੱਲੀਆਂ ਵਾ।
ਹਾਂ ਹਾਂ,
ਤੇ ਇਹਦੇ ਬਾਰੇ ਦੱਸ।
ਇਹਨੂੰ ਭਾਜੀ ਮਹੀਨਾ ਕੁ ਗਾਂ ਬਣੀ ਨੂੰ ਹੋ ਗਿਆ ਜੀ।
ਅੱਛਾ।
ਉਹਨਾਂ ਬੜੀ ਪੰਜੀ ਲੀਟਰ ਆ ਕਿੰਨਾ ਟੀਕਾ ਆਂਦੇ ਇਹਨੂੰ ਭਰਾਇਆ ਵਧੀਆ।
ਅੱਛਾ।
ਮਹੀਨਾ ਕੁ ਬਣੀ ਨੂੰ ਹੋ ਗਿਆ ਜੀ। ਦੁੱਧ ਕੋ ਅੱਠ ਕਿਲੋ ਜੇ, ਪਰ ਆਪਾਂ ਸੌ ਦੋ ਸੌ ਗ੍ਰਾਮ ਘੱਟ, ਦੁੱਧ ਨੌ ਕਿਲੋ ਹੀ ਸਾਡੇ ਕੋਲ ਵੇਲੋ ਦਿਲ ਹੀ ਲਾਉਣੀ ਨਾ ਪੱਠੇ ਖਾਂਦੀ ਏ।
ਅੱਛਾ। ਅੱਛਾ।
ਹੁਣ ਆਪਾਂ ਸੱਤ ਕਿਲੋ ਗਰੰਟੀ ਦੇਵਾਂਗੇ ਲੀਟਰ ਵਾਲਾ।
ਇਹ ਮੱਝ ਭਾਰੀ ਆ ਮੱਝ ਜਿਹੜੀ ਪੂਰੀ।
ਹਾਂ, ਵੱਡੀ ਮੱਝ ਆ, ਦੁੱਧ ਜੀ ਲਾ ਲੂ ਤੁਹਾਨੂੰ ਪਤਾ ਫੇਰ ਦੁੱਧ ਤੇ ਦੇਣਾ ਜਾਣਾ ਨੇ ਕਿੱਥੇ ਆਉਂਦੀ ਕੱਲੀ ਆਊਗੀ
ਇਹ ਆ ਵੀ ਛੋਟੇ ਹੱਥ 'ਚ ਕੱਲੀ ਪੂਰੀ ਆਊਗੀ ਮਸਾਂ। ਇਹ ਜੇ ਕਿਸੇ ਨੇ ਸ਼ੌਂਕ ਨਾਲ ਗਾਂਹ ਤਿਆਰ ਕਰਨੀ ਰੱਖਣੀ ਚੰਗੇ ਬੱਚੇ ਲੈਣ ਲਈ। ਪਿੱਛੋਂ ਆਈ ਵੀ ਕਿਤੇ ਚੰਗੀ ਜਗ੍ਹਾ ਤੋਂ ਹੀ ਆ, ਸਾਂਭੀ ਸੁੰਭੀ ਚੰਗੀ ਆ।
ਚੰਗੀ ਜਗ੍ਹਾ ਤੋਂ। ਹਟ ਵੇਲਾ ਮੂੰਹ ਮੱਥਾ ਅੱਖਾਂ ਵੇਖੋ ਸੋਹਣੇ ਕਿੰਨੀਆਂ ਜੀ। ਕੁੜੀ ਆ ਮੇਮ ਹੀ ਹਿਸਾਬ ਨਾਲ ਤੇ
ਹੁਣ ਅੱਠ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਇਸ ਹਿਸਾਬ ਨਾਲ ਮੱਝ ਕੀ ਭਾਜੀ ਕਿਸੇ ਨੇ ਘਰ ਗੋਰੀ ਕਰਕੇ ਬੰਨ ਲੈਣੀ ਇਹਦੇ। ਹਾਂਜੀ, ਮੱਝ ਕੀ ਆ, ਮੈਂ ਕਿਹਾ ਘਰ ਕਿਸੇ ਨੇ ਗੋਰੀ ਲਾਈ ਨਹੀਂ ਹਿਸਾਬ ਨਾਲ ਅਮਰੀਕਾ ਦੀ।
ਹਾਂਜੀ, ਠੀਕ ਆ। ਇਹ ਮੱਝਾਂ ਦੀ ਗੋਰੀ ਆ।
ਹਾਂ,
ਠੀਕ ਆ। ਤੇ ਮੁੱਲ ਫਿਰ ਇਹਦਾ?
ਮੁੱਲ ਭਾਈ ਜਿੰਨਾ ਵੇਖ ਲਓ, ਜਿੰਨਾ ਵੀ ਮੰਗ ਲਈ ਉਹਨਾਂ ਥੋੜਾ ਜਿਹਾ ਮੁੱਲ ਦੇਦਾ।
ਹਾਂਜੀ।
ਗਾਂ ਇਹਨੂੰ ਪੰਜੀ ਲੀਟਰ ਦਾ ਨਾ ਭਾਈ ਘਰ ਘਰ ਦੱਸਿਆ ਭਾਈ ਟੀਕਾ ਭਰਾ ਜੀ ਟੌਪ ਦਾ।
ਅੱਛਾ।
ਹਾਂ
ਕਿੰਨੇ ਦੀ ਜੱਸ ਨੂੰ ਕਰੀਏ?
ਹਾਂ ਨਾ ਜੀ, ਹਾਂ ਨਾ ਜੀ, ਪਝੱਤਰ ਦੀ ਦੇ ਦਈਏ
ਹਾਂਜੀ। ਕਰ ਦਈਏ ਮਾਨਤਾ ਨਾ ਹੋਰ।
ਭਾਈ, ਪੂਰੇ ਬਹੱਤਰ ਹਜ਼ਾਰ ਦੀ ਦੇਵਾਂਗੇ, ਸਿਰਫ ਦੋ ਸੌ ਛੋਟ ਵਾਲਾ ਕੰਮ ਹੋਣਾ ਇਹਦਾ।
ਇਹ ਆ ਵੀ ਇਹਦਾ ਦੁੱਧ ਦਾ ਮੁੱਲ ਨਹੀਂ ਆ, ਸੋਹਣ ਪੁਣੇ ਦਾ।
ਤੇ ਭਾਜੀ ਮੇਰੀ ਮੱਝ ਚੱਲ ਜੇ ਆਨਲਾਈਨ ਵੀ, ਚਵਾਈ ਗਲਤ ਹੋਵੇ, ਭੂਰ ਮਾਰੇ, ਛੱਟਾ ਮਾਰੇ, ਥਣ ਘਾਟ ਵੱਧ ਹੋਵੇ, ਉਹਦੀ ਆਪਣੀ ਗਰੰਟੀ ਸਾਡੇ ਕੋਲ ਪਹਾੜੇ ਦੀ ਮਿਲਦੀ ਆ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਉੱਪਰੇ ਥਾਂ ਜਾ ਕੇ ਦਿਹਾੜੀ ਟੀਕਾ ਲਵਾ ਦੀ ਜੀ, ਦੱਸਿਆ ਚੰਗਾ ਦਾ ਭਾਈ।
ਹਾਂਜੀ ਹਾਂਜੀ।
ਅਬਲ ਪਹਾੜੇ ਦੀ ਮਿਲੂਗੀ ਨਹੀਂ, ਉੱਪਰੇ ਥਾਂ ਜਾ ਕੇ ਲਵਾ ਦੀ ਜੀ।
ਇੱਕ ਵਾਰੀ ਕਰਿਓ ਇੱਧਰ ਨੂੰ ਫੇਰ। ਇਹ ਆ ਵੀ ਇਹਦਾ ਸੋਹਣ ਪੁਣੇ ਦਾ ਮੁੱਲ ਆ, ਤੇ ਗਾਂ ਜਿੱਦਣ ਤਿਆਰ ਹੋ ਗਈ ਮੱਝ ਤੇ ਫੇਰ ਚੰਗੇ ਰੁਪਈਆਂ ਦੀ ਤਿਆਰ ਹੋਣੀ।
ਭਾਜੀ ਤਿੰਨ ਲੱਖ ਤੋਂ ਢਾਈ ਤਿੰਨ ਲੱਖ ਦੀ ਮੱਝ ਫਿਰ ਗੱਲ ਤਿਆਰ ਹੋਈ।
ਹਾਂਜੀ। ਇਹ
ਇਹ ਨਹੀਂ ਮੱਝ ਵੇਚਣ ਜੀ ਨਹੀਂ ਕਰਦਾ, ਬੱਚੇ ਬੁੱਚੇ ਲਈ ਜਾਵੇ ਤਾਂ ਮੱਝ ਕੋ ਗਾਂ।
ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਪਸੰਦ ਆਊਗੀ ਜ਼ਰੂਰ।
ਹਾਂ,
ਤੇ ਮੱਝ ਹੁਣ ਆ ਵੀ ਪੂਰੇ ਚੰਗੇ ਕੱਦ ਕਾਠ 'ਚ ਆ।
ਇਹਦੀ ਭਾਜੀ ਗੱਬਨ ਦੀ ਵੀਡੀਓ ਪਈ ਆਪਣੇ ਕੋਲ।
ਅੱਛਾ।
ਇਹ ਸਾਡੇ ਮਾਸੀ ਦਾ ਬੇਟਾ ਕੰਗੀ ਪਿੰਡ ਕੰਗ ਹੈਗਾ ਨਾ, ਸੰਦੀਪ ਦੇ ਚੈਨਲ ਤੇ ਵੀਡੀਓ ਪਾਉਂਦਾ ਉਹ
ਹਾਂਜੀ। ਆਪਣੇ ਜੱਗੀ ਭਾਜੀ ਆ, ਉਹ ਤੁਹਾਡੇ ਸਗੇ ਮਾਸੀ ਦਾ ਮੁੰਡਾ ਹਨਾ?
ਜੱਗੀ ਭਾਜੀ, ਉਹਨਾਂ ਕੋਲ ਆਹੋ ਹਾਂ, ਉਹ ਸੰਦੀਪ ਦੇ ਚੈਨਲ ਤੇ ਵੀਡੀਓ ਪਾਉਂਦੇ ਆ।
ਹਾਂਜੀ ਹਾਂ।
ਇਹ ਉਹਨਾਂ ਕੋਲ ਮੱਝ ਆਈ ਆ, ਇਹਦੀ ਵੀਡੀਓ ਸੱਜਰ ਦੀ ਪਈ ਆ।
ਹਾਂਜੀ। ਠੀਕ ਹੈ।
ਟਾਈਮ ਕੋਈ ਜ਼ਿਆਦਾ ਨਹੀਂ ਸੂਈ ਨੂੰ ਹੋਇਆ, ਥੋੜਾ ਟਾਈਮ ਸੂਈ ਨੂੰ ਹੋਇਆ। ਸਾਰੀ ਵੀਡੀਓ ਵੀ ਦੇ ਦਾਂਗੇ, ਗੱਭਣ ਦੀ ਦੇ ਦਾਂਗੇ ਵੀਡੀਓ ਪਈ।
ਠੀਕ ਹੈ। ਠੀਕ ਹੈ।
ਦੋ ਦਿਨ ਸਤਾਰਾਂ ਤੋਂ ਸੋਲਾਂ ਸਤਾਰਾਂ ਤੋਂ ਆਇਆ, ਉਹਨੇ ਫਿਰ ਮੱਝ ਨਾਲ ਵੱਡੀ ਦਿੱਤੀ ਆ, ਤੇ ਮੱਝ ਫਿਰ ਉਹਨੂੰ ਕੋਈ ਲੈਂਦੀ ਉਹਨੇ ਕੱਲ ਕੱਲ ਪਰਸੋਂ ਨੇ।
ਠੀਕ ਹੈ। ਅੱਛਾ। ਠੀਕ ਹੈ। ਬਾਕੀ ਜੱਗੀ ਭਾਜੀ ਵੀ ਮਾਲ ਚੰਗਾ ਪਾਉਂਦੇ ਆ ਤੇ।
ਹੁਣ ਦੁੱਧ ਕੋ ਚੰਗਾ ਵੱਡੀਆਂ ਮੱਝਾਂ ਦਾ, ਉਹਦਾ ਲਿੰਕ ਵੀ ਸੈਂਡ ਕਰ ਦਾਂਗੇ ਆਪਾਂ ਸਾਰਾ ਹੀ। ਇਹ ਮੱਝ ਦਾ ਵੀ ਲਿੰਕ ਸੈਂਡ ਕਰ ਦਾਂਗੇ, ਇਹਦੀ ਵੀਡੀਓ ਜਿਹੜੀ ਜਿਹੜਾ ਘਰੋਂ ਲਈ ਉਹਨਾਂ ਘਰ ਦੀ ਵੀਡੀਓ ਗੱਭਣ ਦੀ ਆਪਾਂ ਸੈਂਡ ਕਰ ਦਾਂਗੇ।
ਅੱਛਾ, ਵੀਡੀਓ ਭੇਜ ਦਿਓ। ਅੱਛਾ। ਠੀਕ ਆ।
ਸੂਈ ਨੂੰ ਨਾਲੇ ਵੇਖ ਲੈ ਕਿੰਨਾ ਚਿਰ ਹੋਇਆ ਤਿਆਰ ਦੀ ਝੁੱਗੀ ਦੀ।
ਤਰੀਕਾਂ ਤਰੂਕਾਂ ਸਭ ਆ ਜਾਣੀਆਂ ਉੱਤੇ ਹੀ।
ਹਾਂ,
ਤੇ ਹੁਣ ਦੁੱਧ ਕਿੰਨਾ ਜਿਹਦੇ ਕੋਲ?
ਹੁਣ ਦੁੱਧ ਵੀਰ ਜੀ ਕੋ ਹੋਊਗਾ ਅੱਠ ਕਿਲੋ, ਪਰ ਇਹ ਆਈ ਹੈ ਜੀ ਨਹੀਂ ਆਉਂਦੀ, ਆਪਾਂ ਸੱਤ ਕਿਲੋ ਕਰਕੇ ਦਵਾਂਗੇ।
ਅੱਛਾ। ਤੋਰ ਦੋ। ਇਹ ਆ ਵੀ ਮੱਝ ਇਹ ਵੀ ਚੰਗੇ ਰਿਕਾਰਡ ਵਾਲੀ ਆ।
ਸਤਾਰਾਂ ਕਿਲੋ ਦੁੱਧ ਦਿੱਤਾ ਨੇ ਕੋਈ ਸੂਈ ਨੂੰ, ਇਹ ਨਹੀਂ ਕੋਈ ਪੰਜ ਮਹੀਨੇ ਹੋ ਗਏ, ਚਾਰ ਹੋ ਗਏ ਆ, ਇਹ ਤਾਂ ਦੋ ਢਾਈ ਮਹੀਨੇ ਸੂਈ ਨੂੰ ਹੋਏ ਸਾਰੇ।
ਅੱਛਾ। ਅੱਛਾ।
ਇੱਕ ਲੱਖ ਤੇ ਪੰਦਰਾਂ ਦੀ ਵਿੱਚ ਹੀ ਤੁਹਾਨੂੰ ਪਤਾ ਉੱਥੋਂ ਵੱਡੀਆਂ ਮੱਝਾਂ ਹੁੰਦੀਆਂ ਵਾ, ਉਹਦਾ ਲਿੰਕ ਵੀ ਭੇਜ ਦਾਂਗੇ ਵੀਡੀਓ ਸਾਰਾ ਹੀ।
ਇਹ ਹਾਂਜੀ ਹਾਂਜੀ ਠੀਕ ਆ।
ਸਿੰਘ ਛੋਟਾ ਹੀ ਉਹਦਾ।
ਇੱਕ ਵਾਰੀ ਉਹ ਅੱਗੇ ਉੱਥੋਂ ਘੁਮਾ ਦਿਓ।
ਚਵਾਈ ਭਾਈ ਗਲਤ ਹੋਵੇ ਕੋਈ ਭੂਰ ਛੱਟਾ ਮਾਰੇ, ਆਪਣੀ ਗਰੰਟੀ ਆ। ਭਾਈ ਜੀ ਨਹੀਂ ਲਾਉਣੀ ਤੁਹਾਨੂੰ ਪਤਾ। ਆ ਵੇਖੋ
ਆਹ ਦੇਖ ਸਕਦੇ ਜੀ।
ਚਵਾਈ ਭਾਈ ਕਿਤੇ ਲੱਗੀ, ਕਾਹਨੂੰ ਗੱਲਾਂ ਕਰਦੇ ਜੀ
ਤੇ ਬਾਕੀ ਆ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਤੇ ਮਿਲਕ ਮੇਨ ਵੀ ਚੰਗੀ ਲੱਗੀ ਆ। ਇਹ ਵੀ ਮੱਝ ਗਾਂ ਤਿਆਰ ਕਰਨ ਵਾਲੀ ਆ ਹੁਣ ਤੇ।
ਭਾਈ।
ਚਲੋ
ਗਾਂ ਵੀ ਤਿਆਰ ਹੁਣ, ਦੁੱਧ ਵੀ ਦੇ ਜਾਣਾ ਵਾ, ਸਾਰੀਆਂ ਗੱਲਾਂ ਚੰਗੀਆਂ ਵਾ, ਮੱਝ ਵੀ ਗਾਂ ਰਕਮ ਦੀ ਆ।
ਕੱਦ ਕਾਠ ਪੂਰਾ ਆ ਜਿਹੜਾ ਇਹਦਾ ਵੀ ਹਨਾ।
ਆਹ ਵੇਲੋ ਛੋਟੀ ਨਹੀਂ ਹੈਗੀ ਨਾ ਕੋਈ ਕਹੇ ਛੱਤ ਸਾਡੀ ਵੱਲੋਂ ਤਿੰਨ ਜਗ੍ਹਾ ਤੇ ਵੇਲੋ, ਇਹ ਨਹੀਂ ਕੋਈ ਛੋਟੀ ਆ, ਵੇਲੋ ਪੂਰੀ ਵੱਡੀ ਮੱਝ ਇੱਥੇ ਆਉਂਦੀ ਏ।
ਹਾਂਜੀ, ਪੂਰੇ ਕੱਦ ਕਾਠ 'ਚ ਆ।
ਹਾਂ,
ਤੇ ਇਹਦਾ ਫਿਰ ਮੁੱਲ
ਇਹ ਭਾਈ ਹਾਂ ਨਾ ਆਪਾਂ ਪੈਂਹਠ ਹਜ਼ਾਰ ਦੇਣੀ ਜੀ।
ਕਰੀਏ ਕਮਾਨਤਾ ਨਾ ਉਹਦਾ।
ਹਾਂ ਨਾ ਤਰੇਹਠ ਹਜ਼ਾਰ ਦੀ ਭਾਈ, ਸਿਰਫ ਛੋਟ ਦੋ ਸੌ ਹੋਣੀ ਇਹ ਚੋਂ। ਦੱਸਾਂ ਕੋ ਮੱਝਾਂ ਦੀ ਕੁਆਲਿਟੀ ਤੁਸੀਂ ਵੇਖੋ ਨਾ, ਕੋਈ ਮੱਝ ਵੀ ਮਾੜੀ ਹੈਗੀ ਤਾਂ ਤੁਹਾਨੂੰ ਭਾਈ ਆਹ ਮੱਝ ਮਾੜੀ ਆ।
ਅੱਛਾ, ਨਹੀਂ ਮੱਝਾਂ ਚਲੋ ਅੱਜ ਸਾਰੀ ਭਾਰੇ ਪੱਲੇ ਦੀਆਂ ਵਾ, ਗਾਂ ਵੀ ਮੱਝਾਂ।
ਸਾਰੀਆਂ ਮੱਝਾਂ ਦੀ ਕੁਆਲਿਟੀ ਵੇਖੋ ਨਾ ਕੀ ਚੀਜ਼ ਆ। ਆਹੋ, ਮੰਨ ਲਓ ਆਪਾਂ ਜ਼ਿਆਦੀਆਂ ਨੇ ਦੇ ਪੰਜਾਹ ਪੰਜਾਹ ਹਜ਼ਾਰ ਦੇ ਨਾਲ ਦੂਜੀ ਦੋ ਨੰਬਰ 'ਚ ਹੈਗੀਆਂ ਵਾ, ਪੰਜਾਹ ਤੋਂ ਵੱਧ ਦੋ ਦੋ ਨੰਬਰ 'ਚ ਆ। ਆਹ ਸੱਠ ਹਜ਼ਾਰ ਦੀ ਕੱਲੀ ਦੋ ਨੰਬਰ 'ਚ ਆ, ਪੰਜਾਹ ਹਜ਼ਾਰ ਦੀ ਬਵੰਜਾ ਦੀ ਆ ਆ ਮੰਨ ਲਓ ਆ, ਪਰ ਆਪਾਂ ਦੁੱਧ ਵਾਲੇ ਬੰਦੇ ਦੇਣੀਆਂ ਮੱਝਾਂ।
ਹਾਂਜੀ, ਇਹ ਆ ਵੀ ਮੱਝਾਂ ਗਾਂ ਤਿਆਰ ਕਰਕੇ ਵੀ ਚਾਰ ਪੈਸੇ ਜੋੜਨ ਵਾਲੀਆਂ ਵਾ।
ਯਾਰ ਯਾਰ ਚੋਣੀ ਹੈ, ਵੀਡੀਓ ਬਣਾਉਣੀ ਦੀ, ਵੀਡੀਓ ਬਣਾਉਣੀ ਦੀ।
ਤੇ ਇਹ ਬਣੀ ਹਲੇ ਗਾਂ ਕਿ ਨਹੀਂ?
ਹਾਂ, ਨਹੀਂ ਇਹਨੂੰ ਭਾਈ ਸੂਈ ਨੂੰ ਇਹ ਦੋ ਢਾਈ ਮਹੀਨੇ ਹੋ ਸਕਦੇ।
ਅੱਛਾ, ਤੇ ਆਹ ਗਾਂ ਜਿਹੜੀ ਆ ਹੁਣ?
ਹਾਂ ਹਾਂਜੀ, ਪਰਾਂ ਕਰੋ। ਇਹ ਗਾਂ ਭਾਈ ਦੁੱਧ ਹੈਗਾ ਸੱਤ ਕਿਲੋ, ਅੱਠ ਕਿਲੋ ਉੱਪਰ ਆਪਾਂ ਸੱਤ ਕਿਲੋ ਕਰਕੇ ਦਵਾਂਗੇ।
ਅੱਛਾ,
ਪੂਰ ਛੱਟਾ ਕੋਈ ਥਣ ਘਾਟ ਬਾਅਦ ਉਹਦੀ ਫੁੱਲ ਗਰੰਟੀ ਆਪਣੀ।
ਇਹ ਘਰੇ ਰੱਖੀ ਜੇ?
ਇਹ ਘਰੇ ਹੀ ਤਾਂ ਮੇਰੇ ਤਾਂ ਵੇਚਦੇ ਆ, ਇਦਾਂ ਘਰੇ ਹੀ ਹੈ। ਇਦਾਂ ਹੀ ਬਹਿ ਜਾਣਾ ਥੱਲੇ, ਜੇ ਕੋਈ ਲੱਤ ਨਹੀਂ ਕੋਈ ਛੜੀ ਨਹੀਂ ਮਾਰਨੀ ਐ, ਸੀਲ ਬੜੀ ਆ।
ਠੀਕ ਆ,
ਇਦਾਂ ਬਹਿ ਕੇ ਚੋਣੀ, ਪੋਲੀ ਬੜੀ ਆ, ਉਹ ਮੋਟੀ ਧਾਰ ਹੈ ਚੌਂ ਥਾਂ ਦੀ। ਹਾਂ, ਆਹੋ,
ਠੀਕ ਹੈ ਜੀ। ਚਲੋ ਤੋਰ ਦੋ ਫਿਰ।
ਚਿੱਟਾ ਦੁੱਧ ਵੀ ਚਿੱਟਾ ਜੀ। ਇਹ ਤੇ ਸ਼ੌਕ ਨਾਲ ਜਦੋਂ ਨਾਲ ਪਾ ਦਿੰਦੇ ਜੇ ਵਿਕ ਜੂ ਠੀਕ ਹੈ, ਨਾ ਵਿਕੂ ਤਾਂ ਆਪਾਂ ਤਾਂ ਦੁੱਧ ਚੋਣਦੇ ਅੱਠ ਨੌ ਕਿਲੋ, ਅੱਠ ਕਿਲੋ ਦੁੱਧ ਆ। ਇਹਨੂੰ ਡੇਢ ਮਹੀਨਾ ਬਣੀ ਨੂੰ ਭਾਈ ਹੋ ਗਿਆ ਜੀ। ਇਹ ਮੈਂ ਚੈੱਕ ਚੁੱਕ ਨਹੀਂ ਕਰਾਈ ਗਰਮੀ ਕਰਕੇ।
ਤੇ ਇਹਦਾ ਮੁੱਲ ਫਿਰ?
ਤੇ ਭਾਈ ਹਾਂ ਨਾ ਜਿਹੜੀ ਦੋ ਸੌ ਛੋਟ ਹੀ ਹੋਣੀ ਨਾ, ਸਾਢੇ ਸੋਲਾਂ ਹਜ਼ਾਰ ਦੀ ਆਪਾਂ ਦੇਣੀ ਜੀ।
ਹਾਂਜੀ, ਅੱਛਾ, ਸਾਢੇ ਸੋਲਾਂ ਹਜ਼ਾਰ ਦੇ ਦੇ।
ਪੂਰੇ ਸੋਲਾਂ ਹਜ਼ਾਰ ਦੀ ਦੇਵਾਂਗੇ। ਕੋਈ ਵੀਰ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਦੁੱਧ ਸੱਤ ਕਿਲੋ ਤੋਂ ਬਾਹਰ ਹੋਊਗਾ ਲੀਟਰ ਵਾਲਾ।
ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂ।